ਬੜੀ ਸ਼ਰਧਾ ਦੇ ਨਾਲ ਬੋਲਣਾ, ਖਾਰ ਨਹੀਂ ਰੱਖਣੀ। ਉਸ ਤੋਂ ਬਾਅਦ ਪਰਮ ਪਿਤਾ ਪਰਮੇਸ਼ਰ,
ਪਰਮ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ, ਅਸੀਂ ਸੱਚਾਈ ਨੂੰ ਜਾਣ ਲਿਆ।
ਪਿਤਾ ਪਰਮੇਸ਼ਰ, ਅਸੀਂ ਸੱਚਾਈ ਨੂੰ ਜਾਣ ਲਿਆ।
ਸੱਚਾ ਨਾਮ ਤੇਰਾ ਹੈ।
ਸੱਚਾ ਨਾਮ ਤੇਰਾ ਹੈ।
ਤੇਰੇ ਨਾਮ 'ਚ ਮੁਕਤੀ ਹੈ।
ਤੇਰੇ ਨਾਮ 'ਚ ਮੁਕਤੀ ਹੈ।
ਤੇਰੇ ਲਹੂ ਦੇ ਵਿੱਚ ਛੁਟਕਾਰਾ ਹੈ।
ਤੇਰੇ ਲਹੂ ਦੇ ਵਿੱਚ ਛੁਟਕਾਰਾ ਹੈ।
ਸਵਰਗੀ ਪਿਤਾ, ਸਾਨੂੰ, ਸਾਡੇ ਪਾਪਾਂ ਦੀ ਖਾਤਰ, ਆਪਣੇ ਪਵਿੱਤਰ ਲਹੂ ਦੇ ਦੁਆਰਾ,
ਸਵਰਗੀ ਪਿਤਾ, ਸਾਨੂੰ ਸਾਡੇ ਪਾਪਾਂ ਦੀ ਖਾਤਰ, ਆਪਣੇ ਪਵਿੱਤਰ ਲਹੂ ਦੇ ਦੁਆਰਾ ਸਾਨੂੰ ਖਰੀਦ ਲਿਆ।
ਸਾਨੂੰ ਖਰੀਦ ਲਿਆ। ਅਸੀਂ ਵਿਸ਼ਵਾਸ ਕਰਦੇ ਹਾਂ।
ਅਸੀਂ ਵਿਸ਼ਵਾਸ ਕਰਦੇ ਹਾਂ।
ਪਿਤਾ ਪਰਮੇਸ਼ਰ, ਅਸੀਂ ਆਪਣੇ ਜੀਵਨ ਦੇ ਵਿੱਚ, ਬਹੁਤ ਗਲਤੀਆਂ ਕੀਤੀਆਂ।
ਪਿਤਾ ਪਰਮੇਸ਼ਰ, ਅਸੀਂ ਆਪਣੇ ਜੀਵਨ ਦੇ ਵਿੱਚ ਬਹੁਤ ਗਲਤੀਆਂ ਕੀਤੀਆਂ।
ਇੱਕ ਦੂਜੇ ਤੇ, ਦੋਸ਼ ਲਾਏ।
ਇੱਕ ਦੂਜੇ ਤੇ ਦੋਸ਼ ਲਾਏ।
ਗਿਲਾ ਕੀਤਾ।
ਗਿਲਾ ਕੀਤਾ।
ਕ੍ਰੋਧ ਕੀਤਾ।
ਕ੍ਰੋਧ ਕੀਤਾ।
ਈਰਖਾ ਕੀਤੀ।
ਈਰਖਾ ਕੀਤੀ।
ਨਫ਼ਰਤ ਕੀਤੀ।
ਨਫ਼ਰਤ ਕੀਤੀ।
ਪਿਤਾ ਪਰਮੇਸ਼ਰ, ਸਾਡੇ ਤੇ ਦਇਆ ਕਰ।
ਪਿਤਾ ਪਰਮੇਸ਼ਰ, ਸਾਡੇ ਤੇ ਦਇਆ ਕਰ।
ਸਾਡੇ ਤੇ ਰਹਿਮ ਕਰ।
ਸਾਡੇ ਤੇ ਰਹਿਮ ਕਰ।
ਸਾਡੇ ਪਾਪ ਮਾਫ ਕਰ।
ਸਾਡੇ ਪਾਪ ਮਾਫ ਕਰ।
ਅੱਜ ਤੋਂ ਬਾਅਦ, ਅਸੀਂ, ਤੇਰੇ ਪਵਿੱਤਰ ਵਚਨ ਦੇ ਅਨੁਸਾਰ,
ਅੱਜ ਤੋਂ ਬਾਅਦ, ਅਸੀਂ ਤੇਰੇ ਪਵਿੱਤਰ ਵਚਨ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਾਂਗੇ।
ਆਪਣਾ ਜੀਵਨ, ਬਤੀਤ ਕਰਾਂਗੇ। ਤੇਰੇ ਫਰਮਾਨਾਂ ਨੂੰ, ਚੇਤੇ ਰੱਖਾਂਗੇ।
ਤੇਰੇ ਫਰਮਾਨਾਂ ਨੂੰ ਚੇਤੇ ਰੱਖਾਂਗੇ।
ਤੇਰੀ ਇੱਛਾ ਨੂੰ, ਪੂਰਾ ਕਰਾਂਗੇ।
ਤੇਰੀ ਇੱਛਾ ਨੂੰ ਪੂਰਾ ਕਰਾਂਗੇ।
ਸਾਡੇ ਤੇ ਦਇਆ ਕਰੋ।
ਸਾਡੇ ਤੇ ਦਇਆ ਕਰੋ।
ਸਾਨੂੰ ਚੰਗਾ ਕਰੋ।
ਸਾਨੂੰ ਚੰਗਾ ਕਰੋ।
ਸਾਡੇ ਪਾਪ ਮਾਫ ਕਰੋ।
ਸਾਡੇ ਪਾਪ ਮਾਫ ਕਰੋ।
ਇਹ ਪਾਪਾਂ ਦੀ ਮਾਫੀ, ਸਾਡੇ ਉਧਾਰਕਰਤਾ, ਮੁਕਤੀ ਦਾਤਾ, ਪ੍ਰਭੂ ਯਿਸੂ ਮਸੀਹ ਦੇ, ਸਾਮਰਥੀ, ਨਾਮ ਦੇ ਵਿੱਚ ਮੰਗਦੇ ਹਾਂ।
ਇਹ ਪਾਪਾਂ ਦੀ ਮਾਫੀ, ਸਾਡੇ ਉਧਾਰਕਰਤਾ, ਮੁਕਤੀ ਦਾਤਾ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ।
ਆਮੀਨ।
ਆਮੀਨ।
ਸਰਵ ਸ਼ਕਤੀਮਾਨ ਪਿਤਾ ਪਰਮੇਸ਼ਰ, ਤੁਹਾਡਾ ਪਵਿੱਤਰ ਕਲਾਮ ਕਹਿੰਦਾ, ਜਿਹੜੇ ਆਪਣੇ ਗੁਨਾਹਾਂ ਨੂੰ ਮੰਨ ਕੇ ਛੱਡ ਦੇਣਗੇ, ਉਹਨਾਂ ਉੱਤੇ ਰਹਿਮ ਕੀਤਾ ਜਾਊਗਾ। ਪਿਤਾ, ਤੁਸੀਂ ਇਹਨਾਂ ਤੇ ਰਹਿਮ ਕੀਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡਾ ਪਵਿੱਤਰ ਵਚਨ ਕਹਿੰਦਾ, ਜਿਨ੍ਹਾਂ ਦੇ ਤੁਸੀਂ ਪਾਪ ਮਾਫ ਕਰੋਗੇ, ਉਹਨਾਂ ਦੇ ਪਾਪ ਮਾਫ ਕੀਤੇ ਜਾਣਗੇ। ਪਿਤਾ ਪਰਮੇਸ਼ਰ, ਜਿੰਨੇ ਵੀ ਤੇਰੀ ਪਵਿੱਤਰ ਹਜ਼ੂਰੀ ਦੇ ਵਿੱਚ ਖੜੇ ਨੇ, ਮੈਂ ਸਭ ਦੇ ਪਾਪਾਂ ਨੂੰ ਤੁਹਾਡੇ ਦਿੱਤੇ ਹੋਏ ਅਧਿਕਾਰ ਦੀ ਵਰਤੋਂ ਕਰਦਾ ਹੋਇਆ, ਯੂਹੰਨਾ ਦੀ ਇੰਜੀਲ 20 ਦੀ 23 ਦੇ ਮੁਤਾਬਕ ਇਹਨਾਂ ਦੇ ਪਾਪਾਂ ਨੂੰ ਮੈਂ ਮਾਫ ਕਰਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਇਸ ਧਰਤੀ ਤੇ ਇਹਨਾਂ ਦੇ ਪਾਪਾਂ ਨੂੰ ਮਾਫ ਕਰਦਾ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਤੁਸੀਂ ਸਵਰਗ ਦੇ ਵਿੱਚ ਇਹਨਾਂ ਦਾ ਨਾਮ ਜੀਵਨ ਦੀ ਪੋਥੀ ਦੇ ਵਿੱਚ ਲਿਖ ਲਓ, ਤਾਂ ਜੋ ਇਸ ਧਰਤੀ ਤੇ ਆਪਣਾ ਵਧੀਆ ਜੀਵਨ ਬਤੀਤ ਕਰਕੇ ਤੇਰੇ ਆਮਦ ਦੇ ਦਿਨ ਤੇਰੇ ਨਾਲ ਉਠਾਏ ਜਾਣ। ਪਿਤਾ, ਤੁਹਾਡਾ ਧੰਨਵਾਦ। ਇਹ ਪਾਪਾਂ ਦੀ ਮਾਫੀ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ 'ਚ ਮੰਗਦੇ ਹਾਂ। ਆਮੀਨ।
ਆਮੀਨ।